ਸਟੇਜ ਤੇ ਬਿਰਾਜਮਾਨ ਮੇਰੇ ਭਾਈ ਅਭੈ ਸਿੰਘ ਚੌਟਾਲਾ ਜੀ, ਉਹਨਾਂ ਦੇ ਨਾਲ ਇੰਡੀਅਨ ਨੈਸ਼ਨਲ ਲੋਕ ਦਲ ਦੀ ਲੀਡਰਸ਼ਿਪ, ਸਾਹਿਬ ਬਲਰਾਜ ਕੁੰਡ ਜੀ, ਸ਼ੇਰ ਸਿੰਘ ਰਾਣਾ ਜੀ, ਵਰਿੰਦਰ ਮਰਾਠਾ ਜੀ, ਚੌਧਰੀ ਰਾਮਪਾਲ ਜੀ, ਸਰਦਾਰ ਸ਼ੇਰ ਸਿੰਘ ਜੀ ਤੇ ਹੋਰ ਇੰਡੀਅਨ ਨੈਸ਼ਨਲ ਲੋਕ ਦਲ ਦੀ ਲੀਡਰਸ਼ਿਪ, ਸਟੇਜ ਤੇ ਬਿਰਾਜਮਾਨ ਹਰਿਆਣੇ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਕੁਰੂਕਸ਼ੇਤਰ ਹਲਕੇ ਦੇ ਕੋਨੇ-ਕੋਨੇ ਤੋਂ ਆਏ ਇੰਡੀਅਨ ਨੈਸ਼ਨਲ ਲੋਕ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਡੀਅਨ ਨੈਸ਼ਨਲ ਲੋਕ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੋਨੋਂ ਸਕੇ ਭਰਾਵਾਂ ਵਾਂਗੂ ਹੈ। ਦੋਨੋਂ ਪਾਰਟੀਆਂ ਕਿਸਾਨਾਂ ਦੀ ਪਾਰਟੀਆਂ, ਗਰੀਬ ਦੀ ਪਾਰਟੀਆਂ, ਮਜ਼ਦੂਰ ਦੀ ਪਾਰਟੀਆਂ, ਦੋਨੋਂ ਹੀ ਆਪਣੇ ਆਪਣੇ ਸੂਬੇ ਦੀ ਪਾਰਟੀਆਂ। ਦੋਨਾਂ ਦਾ ਰਿਸ਼ਤਾ ਕੋਈ ਸਿਆਸੀ ਰਿਸ਼ਤਾ ਨਹੀਂ, ਦਿਲ ਦਾ ਰਿਸ਼ਤਾ ਹੈ। ਜਦੋਂ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਹੈ, ਹਰਿਆਣੇ ਦੇ ਲੋਕ ਸੋਚਦੇ ਆ ਕਿ ਸਾਡੀ ਸਰਕਾਰ ਬਣਦੀ ਹੈ। ਜਦੋਂ ਹਰਿਆਣੇ ਵਿੱਚ ਇੰਡੀਅਨ ਨੈਸ਼ਨਲ ਲੋਕ ਦਲ ਦੀ ਸਰਕਾਰ ਬਣਦੀ ਹੈ, ਅਸੀਂ ਪੰਜਾਬ ਵਾਲੇ ਸੋਚਦੇ ਹਾਂ ਕਿ ਸਾਡੀ ਸਰਕਾਰ ਹੈ ਇੱਥੇ। ਦੋਨੋਂ ਪਾਰਟੀਆਂ ਜ਼ਮੀਨ ਨਾਲ ਜੁੜੀ ਹੋਈ ਪਾਰਟੀਆਂ, ਆਪਣੇ ਸੂਬੇ ਦੀ ਪਾਰਟੀਆਂ। ਚੌਧਰੀ ਦੇਵੀ ਲਾਲ ਜੀ ਤੇ ਵੱਡੇ ਬਾਦਲ ਸਾਹਿਬ, ਸਾਰੀ ਜ਼ਿੰਦਗੀ ਉਹਨਾਂ ਨੇ ਕਿਸਾਨੀ ਦੀ ਲੜਾਈ ਲੜੀ, ਗਰੀਬ ਦੀ ਲੜਾਈ ਲੜੀ। ਜੇ ਆਜ਼ਾਦੀ ਦੇ ਬਾਅਦ ਜੇ ਆਪਾਂ ਕਿਸਾਨ ਨੇਤਾ ਦੀ ਗੱਲ ਕਰੀਏ, ਲੀਡਰਸ਼ਿਪ ਦੀ ਦੇਸ਼ ਦੀ ਗੱਲ ਕਰੀਏ, ਚੌਧਰੀ ਚਰਨ ਸਿੰਘ ਜੀ ਦਾ ਨਾਮ ਆਉਂਦਾ, ਚੌਧਰੀ ਦੇਵੀ ਲਾਲ ਜੀ ਦਾ ਨਾਮ ਆਉਂਦਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ ਨਾਮ ਆਉਂਦਾ ਹੈ। ਆ ਜਿਹੜੀ ਥੋੜੀ ਮੋਟੀ ਆਪਾਂ ਨੂੰ ਐਮਐਸਪੀ ਮਿਲ ਰਹੀ ਹੈ ਕਣਕ ਤੇ ਝੋਨੇ ਦੀ, ਆ ਦਵਾਈ ਇਹਨਾਂ ਲੀਡਰਸ਼ਿਪ ਨੇ ਆ, ਨਹੀਂ ਤੇ ਇੱਥੇ ਐਮਐਸਪੀ ਨਹੀਂ ਕੋਈ ਦਿੰਦਾ ਸੀ।
ਕਿਸਾਨੀ ਦੀ ਕੋਈ ਗੱਲ ਨਹੀਂ ਕਰਦਾ ਸੀ। ਅੱਜ ਦੇਸ਼ ਵਿੱਚ ਜਿਹੜੀ ਆ ਲੜਾਈ ਲੜ ਰਹੇ ਆ ਆਪਾਂ ਪਾਰਲੀਮੈਂਟ ਦੀ, ਬੜੀ ਅਹਿਮ ਲੜਾਈ ਹੈ। ਇੱਕ ਪਾਸੇ ਮੈਂ ਹਰਿਆਣੇ ਦੀ ਗੱਲ ਕਰਨਾ ਚਾਹਣਾ। ਹਰਿਆਣੇ ਵਾਲਿਓ, ਤੁਹਾਡੀ ਇੱਕੋ ਇੱਕ ਪਾਰਟੀ ਇੱਥੇ ਇਲੈਕਸ਼ਨ ਲੜ ਰਹੀ ਹੈ, ਇੰਡੀਅਨ ਨੈਸ਼ਨਲ ਲੋਕਦਲ, ਤੁਹਾਡੀ ਹਰਿਆਣੇ ਦੀ ਹੈ। ਦੂਜੀ ਸਾਰੀ ਦਿੱਲੀ ਵਾਲੀ ਪਾਰਟੀਆਂ, ਜਿਨ੍ਹਾਂ ਨੂੰ ਹੁਕਮ ਵੀ ਦਿੱਲੀਓਂ ਆਉਂਦੇ ਆ, ਇਹਨਾਂ ਦੇ ਹੁਕਮਰਾਨ ਦਿੰਦੇ ਆ, ਭਾਵੇਂ ਸੋਨੀਆ ਗਾਂਧੀ ਹੋਏ, ਭਾਵੇਂ ਮੋਦੀ ਸਾਹਿਬ ਹੋਣ, ਭਾਵੇਂ ਕੇਜਰੀਵਾਲ ਹੋਏ, ਉਹਨਾਂ ਦਾ ਲਗਾਅ ਹਰਿਆਣਾ ਨਹੀਂ ਆ। ਉਹਨਾਂ ਵੱਲ ਦੇਖਦੇ ਆ ਦੂਜੇ ਸੂਬਿਆਂ, ਸਾਡਾ ਜਿੱਥੇ ਨੰਬਰ ਜ਼ਿਆਦੇ ਆ, ਉਹਦੀ ਗੱਲ ਕਰਦੇ ਆ। ਜਿਹੜੇ ਆਪਾਂ ਛੋਟੇ ਸੂਬੇ ਆ, ਸਾਡੇ 13 ਐਮਪੀ ਆਉਂਦੇ ਆ, ਤੁਹਾਡੇ 10 ਆਉਂਦੇ ਆ, ਉੱਤਰ ਪ੍ਰਦੇਸ਼ ਵਿੱਚ ਤਾਂ 80 ਆਉਂਦੇ ਆ। ਜਿਹੜੀ ਦਿੱਲੀ ਵਾਲੀਆਂ ਪਾਰਟੀਆਂ, ਇਹਨਾਂ ਦੀ ਨਿਗਾਹ ਸਾਰੀ ਯੂਪੀ, ਬਿਹਾਰ ਜਿੱਥੇ ਐਮਪੀ ਆਉਂਦੇ ਆ, ਉਹਨਾਂ ਤਰਫ ਲੱਗੀ ਰਹਿੰਦੀ ਹੈ, ਉੱਥੇ ਕਿਵੇਂ ਤਰੱਕੀ ਹੋਏ, ਉੱਥੇ ਕਿਵੇਂ ਉਹਨਾਂ ਦੀ ਮੁਸ਼ਕਲਾਂ ਹੱਲ ਹੋਣ। ਕਿਤੇ ਕਿਸਾਨੀ ਦੀ ਨਹੀਂ ਗੱਲ ਕਰਦੇ, ਕਿਤੇ ਗਰੀਬ ਦੀ ਨਹੀਂ ਗੱਲ ਕਰਦੇ। ਤੁਸੀਂ ਦੇਖ ਲਿਆ, ਜੇ ਤੁਸੀਂ ਕਿਸਾਨੀ ਦੀ ਲੜਾਈ ਚਾਹੁੰਦੇ ਹੋ, ਕਿਸਾਨਾਂ ਦੇ ਹੱਕ ਦੀ ਲੜਾਈ, ਗਰੀਬ ਦੇ ਹੱਕ ਦੀ ਲੜਾਈ, ਫਿਰ ਆਪਾਂ ਨੂੰ ਆਪਣੇ ਖੇਤਰ ਦੀਆਂ ਪਾਰਟੀਆਂ ਨੂੰ ਤਕੜਾ ਕਰਨਾ ਪੈਣਾ ਹੈ। ਚੌਧਰੀ ਦੇਵੀ ਲਾਲ ਜੀ ਨੇ, ਬਾਦਲ ਸਾਹਿਬ ਨੇ ਸਦਾ ਲੜਾਈ ਲੜੀ ਕਿਸਾਨੀ ਤੇ ਤੇ ਗਰੀਬ ਦੀ ਲੜਾਈ। ਜਿੰਨੀ ਜਿੰਨੀ ਤਰੱਕੀ ਤੁਸੀਂ ਆਪਣੇ ਸੂਬਿਆਂ 'ਚ ਦੇਖੀ, ਉਦੋਂ ਹੀ ਹੋਈ ਜਦੋਂ ਤੁਹਾਡੇ ਸੂਬੇ ਦੀਆਂ ਪਾਰਟੀਆਂ ਦਾ ਸਰਕਾਰ ਆਪਣੇ ਸੂਬੇ 'ਚ ਆਈ। ਅੱਜ ਦੇਸ਼ ਦੀ ਹਾਲਾਤ ਕੀ ਹੈ? ਇੱਕ ਪਾਸੇ ਭਾਰਤੀ ਜਨਤਾ ਪਾਰਟੀ ਹੈ। ਤੁਸੀਂ ਮੋਦੀ ਜੀ ਦਾ ਭਾਸ਼ਣ ਸੁਣ ਲਓ, ਅਮਿਤ ਸ਼ਾਹ ਜੀ ਦਾ ਭਾਸ਼ਣ ਸੁਣ ਲਓ, ਕਿਤੇ ਨਹੀਂ ਕਹਿਣਗੇ ਕਿਸਾਨ ਵਾਸਤੇ ਅਸੀਂ ਆਹ ਕੀਤਾ, ਗਰੀਬ ਵਾਸਤੇ ਆਹ ਕੀਤਾ। ਉਹਨਾਂ ਦਾ ਸਾਰਾ ਹੀ ਭਾਸ਼ਣ ਹੈ ਇੱਕ ਧਰਮ ਨੂੰ ਦੂਜੇ ਨਾਲ ਲੜਾਉਣ ਦਾ। ਆ ਜਿਹੜਾ ਦੇਸ਼ ਹੈ, ਆ ਸਾਰਿਆਂ ਦਾ ਦੇਸ਼ ਹੈ। ਆ ਹਿੰਦੂ, ਸਿੱਖ, ਮੁਸਲਿਮ, ਕ੍ਰਿਸਚੀਅਨ ਸਾਰਿਆਂ ਦਾ ਦੇਸ਼ ਹੈ। ਆ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜ਼ਿੰਮੇਵਾਰੀ ਸਾਰਿਆਂ ਦੀ ਹੈ, ਸਾਰੇ ਦੇਸ਼ ਦੇ ਲੋਕ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ ਐਸਾ ਚਾਹੀਦਾ ਜਿਹੜਾ ਇਕੱਲੇ ਇੱਕ ਧਰਮ ਦੀ ਗੱਲ ਕਰੇ ਤੇ ਦੂਜੇ ਦੀ ਨਾ ਕਰੇ। ਜੇ ਇਕੱਲੇ ਦੋ ਚਾਰ ਵਪਾਰੀਆਂ ਦੀ ਗੱਲ ਕਰੇ ਤੇ ਗਰੀਬ ਤੇ ਕਿਸਾਨ ਦੀ ਨਾ ਗੱਲ ਕਰੇ। ਜੇ ਤੁਸੀਂ ਆਪਣਾ ਸਹੀ ਮਾਇਨੇ ਤੇ ਤੁਹਾਡਾ ਆਪਣਾ ਕਿਸਾਨੀ ਦਾ ਤੇ ਗਰੀਬ ਦਾ ਰਾਜ ਚਾਹੁੰਦੇ ਹੋ, ਤੇ ਜਿਹੜੀਆਂ ਪਾਰਟੀਆਂ ਤੁਹਾਡੀਆਂ, ਉਹਨਾਂ ਨੂੰ ਤਕੜਾ ਕਰੋ, ਕਿਉਂਕਿ ਜਿੰਨੇ ਕਾਨੂੰਨ ਬਣ ਰਹੇ ਹੈ, ਪਾਰਲੀਮੈਂਟ 'ਚ ਬਣਦੇ ਹੈ, ਤੇ ਜਿਹੜੀ ਦਿੱਲੀ ਵਾਲੀਆਂ ਪਾਰਟੀਆਂ, ਇਹਨਾਂ ਨੂੰ ਕੋਈ ਪਤਾ ਨਹੀਂ ਕਿ ਗਰੀਬ ਦੀ ਕੀ ਸਮੱਸਿਆ ਹੈ, ਕਿਸਾਨ ਦੀ ਕੀ ਸਮੱਸਿਆ ਹੈ। ਮੋਦੀ ਜੀ ਨੇ ਕਿਸਾਨੀ ਦੇ ਕਾਨੂੰਨ ਬਣਾਤੇ, ਕਿਸੇ ਨੂੰ ਪੁੱਛਿਆ ਨਹੀਂ। ਅਸੀਂ ਉਹਨਾਂ ਦੇ ਸਾਥੀ ਸੀ, ਸਾਨੂੰ ਨਹੀਂ ਬੁਲਾ ਕੇ ਪੁੱਛਿਆ। ਜਦੋਂ ਪਤਾ ਲੱਗਿਆ ਕਿ ਆਹ ਕਾਨੂੰਨ ਬਣਾਇਆ ਹੈ, ਅਸੀਂ ਨਾਲ ਦੇ ਨਾਲ ਐਨਡੀਏ ਨੂੰ ਛੱਡਿਆ ਤੇ ਉਹਨਾਂ ਦੀ ਸਰਕਾਰ ਨੂੰ ਛੱਡਿਆ। ਉਵੇਂ ਭਾਈ ਸਾਹਿਬ ਨੇ ਅਸਤੀਫਾ ਦਿੱਤਾ ਕਿਸਾਨੀ ਵਾਸਤੇ, ਤੁਹਾਡੇ ਵਾਸਤੇ। ਲੋਕੀ ਤਾਂ ਕੁਰਸੀ ਨਹੀਂ ਛੱਡਦੇ, ਸਰਪੰਚੀ ਨਹੀਂ ਛੱਡਦੇ, ਇੱਥੇ ਮੰਤਰੀ ਤੇ ਐਡੀ ਐਡੀ ਕੁਰਸੀਆਂ ਛੱਡ ਦਿੱਤੀਆਂ। ਕਿਉਂ? ਅਸੀਂ ਤੁਹਾਡਾ ਦਰਦ ਸਮਝਦੇ ਹਾਂ, ਤੁਹਾਡੀਆਂ ਤਕਲੀਫਾਂ ਸਮਝਦੇ ਹਾਂ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਆ ਮੋਦੀ ਸਾਹਿਬ ਨੂੰ, ਸੋਨੀਆ ਗਾਂਧੀ ਨੂੰ, ਆ ਕੇਜਰੀਵਾਲ ਨੂੰ ਪਤਾ ਹੈ ਝੋਨਾ ਕਿਵੇਂ ਲਾਈਦਾ ਹੈ, ਕਣਕ ਕਿਵੇਂ ਬੀਜੀਦੀ ਹੈ, ਨਰਮਾ ਕਿਵੇਂ ਚੁਗੀਦਾ ਹੈ? ਕਾਨੂੰਨ ਉੱਥੇ ਬਣਨੇ ਆ, ਉਹਨਾਂ ਨੂੰ ਕੁਝ ਪਤਾ ਨਹੀਂ। ਜੇ ਪਤਾ ਤਾਂ ਤੁਹਾਡੀ ਕਿਸਾਨਾਂ ਦੀ ਪਾਰਟੀ ਗਰੀਬਾਂ ਦੀ ਪਾਰਟੀ ਨੂੰ ਹੈ। ਇਸ ਕਰਕੇ ਜਿਹੋ ਜਿਹਾ ਮਾਹੌਲ ਦੇਸ਼ ਹੈ, ਜੇ ਦੇਸ਼ ਤਾਂ ਤਕੜਾ ਹੋਊਗਾ ਜੇ ਖੇਤਰੀਆਂ ਪਾਰਟੀਆਂ ਤਕੜੀਆਂ ਹੋਣ। ਮੈਂ ਹਰਿਆਣੇ ਵਾਲੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ, ਅੱਜ ਜਿਹੜੇ ਤੁਹਾਡੇ ਹਰਿਆਣੇ 'ਚ ਮੈਂ ਦੇਖ ਰਿਹਾ, ਇੱਕ ਪਾਸੇ ਹੁਣ ਬੀਜੇਪੀ ਹੈ, ਡਰਾ ਕੇ ਕਮਜ਼ੋਰ ਬੰਦਿਆਂ ਨੂੰ ਨਾਲ ਜੋੜੀ ਜਾਂਦੀ ਹੈ, ਦੂਜੇ ਪਾਸੇ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਹੋ ਗਏ ਆ, ਦੋਨੋਂ ਹੀ ਚੋਰ ਇਕੱਠੇ ਹੋ ਗਏ ਆ। ਸਾਡੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ, ਇੱਥੋਂ 1.5 ਘੰਟੇ ਦਾ ਰਾਹ ਹੈ, ਘੰਟੇ ਦਾ ਰਾਹ ਹੈ, ਟੈਲੀਫੋਨ ਕਰਕੇ ਕਿਸੇ ਪਿੰਡ 'ਚ ਪੁੱਛੋ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਊਗੀ, ਕਹਿੰਦੇ ਨਹੀਂ, ਛਿੱਤਰ ਪੈਣਗੇ ਉੱਥੇ ਆਮ ਆਦਮੀ ਪਾਰਟੀ ਨੂੰ। ਲੋਕਾਂ ਨੇ 92 ਸੀਟਾਂ ਜਿਤਾਈਆਂ ਆਮ ਆਦਮੀ ਪਾਰਟੀ ਨੂੰ। ਇੰਨੇ ਝੂਠ ਬੋਲੇ, ਅਸੀਂ 1000 ਰੁਪਇਆ ਦੇਵਾਂਗੇ, ਅਸੀਂ ਆਹ ਕਰਾਂਗੇ, ਉਹ ਕਰਾਂਗੇ, ਆਹ ਕਰਾਂਗੇ, ਇੱਕ ਚੀਜ਼ ਨਹੀਂ ਕੀਤੀ, ਇੱਕ ਚੀਜ਼। ਗਏ ਵੀ ਮੁੱਖ ਮੰਤਰੀ ਸਾਡਾ ਸ਼ਰਾਬੀ ਹੈ, 5 ਵਜੇ ਤੋਂ ਬਾਅਦ ਦਿਖਦਾ ਹੀ ਨਹੀਂ, ਲੋਕਾਂ ਕੋਲੇ ਆਉਂਦਾ ਹੀ ਨਹੀਂ। ਤੁਸੀਂ ਦੇਖ ਲਓਗੇ ਇੱਥੇ ਉੱਥੇ ਕਿਉਂ ਨਹੀਂ ਇਕੱਠੇ ਹੋਏ ਪੰਜਾਬ 'ਚ? ਕਿਉਂਕਿ ਕਾਂਗਰਸ ਨੂੰ ਪਤਾ ਲੱਗਿਆ ਇਹਨਾਂ ਨਾਲ ਸ਼ਰਾਬੀ ਨਾਲ ਮਿਲ ਕੇ ਤਾਂ ਸਾਡੀ ਜ਼ਮਾਨਤਾਂ ਜ਼ਬਤ ਹੋਣਗੀਆਂ। ਜਿਵੇਂ ਪੰਜਾਬ ਵਿੱਚ 92 ਸੀਟਾਂ ਜਿੱਤੀਆਂ, ਐਤਕੀਂ ਦੇਖ ਲਓ 13 ਦੀਆਂ 13 ਪਾਰਲੀਮੈਂਟ ਜ਼ਮਾਨਤਾਂ ਜ਼ਬਤ ਹੋਣਗੀਆਂ ਝਾੜੂ ਵਾਲਿਆਂ ਦੀਆਂ। ਮੈਂ ਹੋਰ ਵੀ ਦੋ ਗੱਲਾਂ ਕਰਨਾ ਚਾਹਣਾ, ਜਿਹੜੇ ਮੇਰੇ ਸਿੱਖ ਭੈਣ ਭਰਾ ਮੇਰੀ ਗੱਲ ਸੁਣ ਰਹੇ ਆ। 1 ਜੂਨ ਤਰੀਕ ਯਾਦ ਕਰੋ, 1 ਜੂਨ ਉਹ ਤਰੀਕ ਹੈ, 40 ਸਾਲ ਪਹਿਲੇ ਜਦੋਂ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਹਮਲਾ ਕੀਤਾ। ਅੱਜ 40 ਸਾਲ ਪਹਿਲੇ ਹਜ਼ਾਰਾਂ ਸਿੱਖ ਭੈਣ ਭਰਾਵਾਂ ਨੂੰ ਦਿੱਲੀ, ਕਾਨਪੁਰ, ਸਾਰੇ ਜਗ੍ਹਾ ਤੇ ਕਤਲੇਆਮ ਕੀਤਾ ਕਾਂਗਰਸ ਨੇ। ਅੱਜ 40 ਸਾਲ ਹੋ ਗਏ, ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਕੋਈ ਸਿੱਖ ਭੁੱਲ ਨਹੀਂ ਸਕਦਾ ਕਿ ਕਾਂਗਰਸ ਨੇ ਕੀ ਕੀਤਾ ਆਪਣੇ ਨਾਲ। ਦੂਜੀ ਗੱਲ, ਜਦੋਂ ਅਸੀਂ ਬੀਜੇਪੀ ਨੂੰ ਲੱਤ ਮਾਰੀ ਤੇ ਉਹਨਾਂ ਨੇ ਫਿਰ ਸਿੱਖ ਧਰਮ ਦੇ ਖਿਲਾਫ ਵੀ ਜੰਗ ਸ਼ੁਰੂ ਕਰ ਦਿੱਤੀ। ਤੁਸੀਂ ਜਾਣਦੇ ਹੋ, ਤਖਤ ਹਜ਼ੂਰ ਸਾਹਿਬ, ਸਾਡੇ ਸਿੱਖ ਕੌਮ ਦੇ ਪੰਜ ਤਖਤ ਸਾਹਿਬ ਹਨ। ਇੱਕ ਤਖਤ ਹਜ਼ੂਰ ਸਾਹਿਬ ਹਨ, ਜਿੱਥੇ ਇੱਕ ਪੁਰਾਣਾ ਐਕਟ ਬਣਿਆ ਹੈ ਤਖਤ ਹਜ਼ੂਰ ਸਾਹਿਬ ਦੀ ਦੇਖ ਰੇਖ ਵਾਸਤੇ। ਇਹਨਾਂ ਦੀ ਬੰਬਈ ਮਹਾਰਾਸ਼ਟਰ ਦੀ ਸਰਕਾਰ ਨੇ ਕੀ ਕੀਤਾ? ਸਾਰਾ ਕਾਨੂੰਨ ਬਦਲ ਕੇ ਅੱਜ ਆਰਐਸਐਸ ਦੇ ਕਾਬਜ਼ ਕਰ ਦਿੱਤਾ ਤਖਤ ਹਜ਼ੂਰ ਸਾਹਿਬ। ਦੇਖੋ, ਸਿੱਖ ਧਰਮ 'ਚ ਹੁਣ ਆਰਐਸਐਸ ਦਾ ਦਖਲ ਹੋ ਗਿਆ, ਉਹਨਾਂ ਨੇ ਕੰਟਰੋਲ ਕਰ ਲਿਆ। ਤਖਤ ਪਟਨਾ ਸਾਹਿਬ ਤੇ ਵੀ ਆਰਐਸਐਸ ਨੇ ਕੰਟਰੋਲ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਆਰਐਸਐਸ ਕਾਬਜ਼ ਹੋ ਗਈ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ 103 ਸਾਲ ਪੁਰਾਣੀ ਸਾਡੀ ਕਮੇਟੀ ਹੈ, ਜਿਹੜੇ ਸਿੱਖ ਧਰਮ ਨੂੰ ਦਾ ਮਿਨੀ ਪਾਰਲੀਮੈਂਟ ਕਿਹਾ ਜਾਂਦਾ ਹੈ, ਉਹਨੂੰ ਵੀ ਤੋੜ ਕੇ ਹਰਿਆਣੇ ਦੀ ਅਲੱਗ ਬਣਾਤੀ ਤੇ ਇੱਥੇ ਸਿੱਖ ਧਰਮ ਨੂੰ ਦੇਣ ਦੇ ਬਜਾਏ, ਇਹਨਾਂ ਦੇ ਚੁਣੇ ਹੋਏ ਨੁਮਾਇੰਦੇ ਦੇ ਬਜਾਏ ਇਹਨਾਂ ਨੇ ਆਪਣੇ ਆਰਐਸਐਸ ਦੇ ਬੰਦੇ ਇੱਥੇ ਵੀ ਲਾ ਦਿੱਤੇ। ਜਦੋਂ ਕਿਸਾਨ ਅੰਦੋਲਨ ਸੀ, ਗੁਰੂ ਘਰਾਂ ਵਿੱਚ ਪੁਲਿਸ ਨੂੰ ਠਹਿਰਾਇਆ ਗਿਆ ਸੀ ਕਿਸਾਨ ਅੰਦੋਲਨ 'ਚ। ਆਹ ਹੈ ਹਰਿਆਣੇ ਦੀ ਬੀਜੇਪੀ ਸਰਕਾਰ। ਇਸ ਕਰਕੇ ਸਹੀ ਮਾਇਨੇ ਤੇ ਜੇ ਦੇਸ਼ ਨੂੰ ਬਚਾਉਣਾ ਹੈ, ਆਪਾਂ ਨੂੰ ਦੇਖਣਾ ਪੈਣਾ ਹੈ ਕਿ ਆਪਾਂ ਕਿਹੜੀਆਂ ਪਾਰਟੀਆਂ ਦੇਸ਼ ਨੂੰ ਇਕੱਠਾ ਰੱਖਣਾ ਚਾਹੁੰਦੀਆਂ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ 103 ਸਾਲ ਪੁਰਾਣਾ ਇਤਿਹਾਸ ਹੈ। ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੀਤੀ। ਜਦੋਂ ਅਸੀਂ ਚਾਬੀਆਂ ਦਾ ਮੋਰਚਾ ਜਿੱਤਿਆ ਅੰਗਰੇਜ਼ਾਂ ਦੇ ਖਿਲਾਫ, ਮਹਾਤਮਾ ਗਾਂਧੀ ਜੀ ਨੇ ਸਾਨੂੰ ਲਿਖ ਕੇ ਚਿੱਠੀ ਲਿਖੀ ਸਾਡੇ ਪ੍ਰਧਾਨ ਨੂੰ ਕਿ ਤੁਸੀਂ ਦੇਸ਼ ਦੀ ਆਜ਼ਾਦੀ ਦੀ ਸਭ ਤੋਂ ਪਹਿਲੀ ਜੰਗ ਜਿੱਤ ਲਈ ਹੈ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਮੈਂ ਇੰਨਾ ਹੀ ਬੇਨਤੀ ਕਰਨਾ ਚਾਹੁੰਦਾ ਹਰਿਆਣੇ ਦੇ ਲੋਕਾਂ ਨੂੰ, ਆਪਣੀ ਖੇਤਰੀ ਪਾਰਟੀ ਇੰਡੀਅਨ ਨੈਸ਼ਨਲ ਲੋਕ ਦਲ ਨੂੰ ਤਗੜਾ ਕਰ ਦਿਓ ਜੇ ਤੁਸੀਂ ਹਰਿਆਣੇ ਦੇ ਕਿਸਾਨ ਨੂੰ ਬਚਾਉਣਾ ਹੈ, ਜੇ ਹਰਿਆਣੇ ਦੇ ਗਰੀਬ ਨੂੰ ਬਚਾਉਣਾ ਹੈ, ਜੇ ਤੁਸੀਂ ਹਰਿਆਣੇ ਦੇ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਪਾਰਲੀਮੈਂਟ 'ਚ ਭੇਜਣੀ ਹੈ ਤੇ ਹਰਿਆਣੇ ਦੀ ਪਾਰਟੀ ਨੂੰ ਤਕੜਾ ਕਰ ਲਓ। ਆ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਓ। ਜਿਵੇਂ ਦਿੱਲੀ ਵਾਲੀਆਂ ਪਾਰਟੀਆਂ ਨੇ, ਬੀਜੇਪੀ ਵਰਗਿਆਂ ਨੇ ਅੱਜ ਕਿਸਾਨ ਐਜੀਟੇਸ਼ਨ ਦੇ ਦੌਰਾਨ ਬਾਰਡਰ ਸੀਲ ਕਰਤੇ ਸੀ, ਜਿਵੇਂ ਇਹਨਾਂ ਨੇ ਦਿੱਲੀ ਵਾਲਿਆਂ ਨੇ ਬਾਰਡਰ ਸੀਲ ਕਰਕੇ ਕਿਸਾਨਾਂ ਉੱਤੇ ਪੁਲਿਸ ਦੇ ਬੰਬ ਦੇ ਅੱਥਰੂ ਗੈਸ ਦੇ ਗੋਲੇ ਸਿੱਟੇ ਸੀ, ਉਵੇਂ ਤੁਸੀਂ ਵੀ ਬਾਰਡਰ ਸੀਲ ਕਰ ਦਿਓ 25 ਤਰੀਕ ਨੂੰ ਵੋਟਾਂ ਰਾਹੀਂ, ਕਿ ਹਰਿਆਣੇ ਦੇ ਲੋਕ ਕੱਲੇ ਹਰਿਆਣੇ ਦੀ ਪਾਰਟੀ ਨੂੰ ਵੋਟਾਂ ਪਾਉਣਗੇ, ਦਿੱਲੀ ਵਾਲੀਆਂ ਪਾਰਟੀਆਂ ਨੂੰ ਨਹੀਂ ਪਾਵਾਂਗੇ ਅਸੀਂ ਵੋਟਾਂ। ਇੰਨਾ ਕਹਿ ਕੇ ਤੁਹਾਡਾ ਧੰਨਵਾਦ ਕਰਦਾ ਤੇ ਬੇਨਤੀ ਕਰਦਾ ਕਿ ਇੰਡੀਅਨ ਨੈਸ਼ਨਲ ਲੋਕ ਦਲ ਦੇ ਜਿੱਥੇ ਜਿੱਥੇ ਉਮੀਦਵਾਰ ਹੈ, ਸਮੁੱਚੀ ਖਾਲਸਾ ਪੰਥ, ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਆਪਾਂ ਇਕੱਠੇ ਹੋ ਕੇ ਇੰਡੀਅਨ ਨੈਸ਼ਨਲ ਲੋਕ ਦਲ ਜਿਤਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।